ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੈਂ ਅੱਜ ਦਾ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਔਰ ਜਿਹੜਾ ਅੱਜ ਕੱਲ੍ਹ ਹਾਲਾਤ ਚੱਲ ਰਹੇ ਆ, ਉਹ ਸਾਰਿਆਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ ਕਿ ਇੱਕ ਚਾਹੇ ਉੱਨੀ ਸੌ ਸੰਤਾਲੀ ਹੋਵੇ, ਉਹ ਤੋਂ ਪਿੱਛੋਂ ਦਾ ਸਮਾਂ ਹੋਵੇ, ਤੇ ਕਿਸ ਤਰ੍ਹਾਂ ਇੱਕ ਲੰਮੇ ਦਰਦ ਤੋਂ ਬਾਅਦ ਪੰਜਾਬ ਨੇ ਦੁਬਾਰਾ ਜਿਹੜੀ ਸੀ ਆਪਣੀ ਥੋੜ੍ਹੀ ਜਿਹੀ ਸੌਖੀ ਸਾਹ ਲਈ ਸੀ ਔਰ ਜੋ ਅਸੀਂ ਗਵਾਇਆ ਸੀ ਉਹਨੂੰ ਪਾਉਣ ਵਾਸਤੇ ਧੀਰੇ ਧੀਰੇ ਅੱਗੇ ਵਧ ਰਹੇ ਸੀ। ਤੇ ਉਹ ਕਹਿੰਦੇ ਦੋ ਭਰਾ ਲੜ ਪਏ ਸੀ ਤੇ ਉਹਨਾਂ ਕਿਹਾ ਅਸੀਂ ਕੰਧ ਕੱਢਣੀ ਆ ਘਰ ਦੇ ਵਿੱਚ, ਤੇ ਉਹਨਾਂ ਮਿਸਤਰੀ ਨੂੰ ਕਿਹਾ ਵੀ ਸਾਡੇ ਕੰਧ ਕੱਢ ਦੇ। ਤੇ ਮਿਸਤਰੀ ਸਿਆਣਾ ਸੀ ਤੇ ਉਹ ਕਹਿੰਦਾ ਮੈਂ ਰਾਤ ਨੂੰ ਕੱਢੂੰਗਾ, ਜਦੋਂ ਤੁਸੀਂ ਸੌਂ ਗਏ ਸਾਰੇ ਕੰਧ ਕੱਢੂੰਗਾ। ਤੇ ਉਹ ਖਾਲਾ ਪੈਂਦਾ ਸੀ ਦੋਵਾਂ ਜਿਹੜੇ ਪਰਿਵਾਰ ਸੀ ਉਹਨਾਂ ਦੇ ਘਰਾਂ ਦੇ ਦਰਮਿਆਨ। ਤੇ ਉਹ ਮਿਸਤਰੀ ਰਾਤ ਨੂੰ ਆਇਆ ਤੇ ਉੱਤੇ ਪੁਲ ਬਣਾ ਕੇ ਚਲੇ ਗਿਆ। ਤੇ ਜਦੋਂ ਸਵੇਰੇ ਪਹਿਲਾ ਭਰਾ ਉੱਠਿਆ ਤੇ ਉਹਨੇ ਕਿਹਾ ਵੀ ਉਹਨੇ ਮੇਰੇ ਦੂਜੇ ਭਰਾ ਨੇ ਸ਼ਾਇਦ ਮਿਸਤਰੀ ਨੂੰ ਕਹਿ ਕੇ ਪੁਲ ਬਣਵਾਤਾ, ਤੇ ਉਹ ਪੁਲ ਲੰਘ ਕੇ ਅੰਦਰ ਆ ਗਿਆ। ਤੇ ਦੂਜੇ ਭਰਾ ਨੇ ਵੀ ਉਹਨੂੰ ਗਲਵੱਕੜੀ ਪਾ ਲਈ ਵੀ ਸ਼ੁਕਰ ਆ ਭਰਾ ਜੇ ਤੂੰ ਆਇਆ ਤੇ ਤੂੰ ਆਪਦੀ ਗਲਤੀ ਐਕਸੈਪਟ ਕਰ ਲਈ। ਉਹ ਮਿਸਤਰੀ ਦੀ ਸਿਆਣਪ ਸੀ ਕਿ ਉਹਨੇ ਉਹਨਾਂ ਨੂੰ ਦੋਵਾਂ ਨੂੰ ਜੋੜਤਾ। ਇਹ ਕੋਈ ਸਮਾਂ ਸੀ ਜਿਹਨੇ ਸਾਡੇ ਦੁਬਾਰਾ ਸਾਡੇ ਜਿਹੜੀ ਸਾਂਝ ਸੀ ਉਹਨੂੰ ਪੀਡਾ ਕੀਤਾ ਸੀ। ਔਰ ਦੋ ਦੇਸ਼ਾਂ ਦੀ ਸਾਂਝ ਹੋਵੇ, ਦੋ ਪਰਿਵਾਰਾਂ ਦੀ ਹੋਵੇ, ਦੋ ਘਰਾਂ ਦੀ ਹੋਵੇ, ਦੋ ਦੋਸਤਾਂ ਦੀ ਹੋਵੇ, ਇਹ ਸਾਂਝ ਜਿਹੜੀ ਆ ਇੱਕ ਵਾਰੀ ਟੁੱਟੀ ਹੋਵੇ, ਇਹਨੂੰ ਦੁਬਾਰਾ ਜੋੜਦਿਆਂ ਬੜਾ ਸਮਾਂ ਲੱਗ ਜਾਂਦਾ। ਤੇ ਦਾਰਸ਼ਨਿਕ ਤੱਥ ਤੇ ਇਹ ਵੀ ਹੈ ਕਿ ਕਹਿੰਦੇ ਵੀ ਇੱਕ ਤੱਥ ਹੋਵੇ ਤੇ ਉਹਦੇ ਨਾਲ ਚਾਲੀ ਵਿਦਵਾਨਾਂ ਨੂੰ ਅਸੀਂ ਸਮਝਾ ਸਕਦੇ ਹਾਂ ਕਿ ਆਹ ਗਲਤ ਸੀ। ਤੇ ਕਹਿੰਦੇ ਚਾਲੀ ਵਿਦਵਾਨ ਰਲ ਕੇ ਇੱਕ ਮੂਰਖ ਨੂੰ ਨਹੀਂ ਸਮਝਾ ਸਕਦੇ ਕਿ ਆਹ ਜਿਹੜਾ ਤੇਰਾ ਤੱਥ ਆ ਇਹ ਗਲਤ ਆ। ਤੇ ਅਸੀਂ ਕਿਸੇ ਦੀ, ਹਰ ਕਿਸੇ ਦੇ ਮੋਢਿਆਂ 'ਤੇ ਆਪਣੀ ਤਰ੍ਹਾਂ ਦਾ ਇੱਕ ਦਿਮਾਗ, ਉਹਨੂੰ ਨਹੀਂ ਸਮਝਾ ਸਕਦੇ ਕਿ ਜਿਹੜੀ ਜੰਗ ਆ ਇਹ ਬੁਰੀ ਚੀਜ਼ ਆ, ਕਿਉਂਕਿ ਜੰਗ ਦੇ ਵਿੱਚੋਂ ਕਿਸੇ ਨੇ ਵੀ ਖੱਟੀ ਨਹੀਂ ਕਦੀ ਖੱਟੀ। ਅੱਜ ਅਸੀਂ ਜੇ ਜੰਗ ਦੇ ਹਾਲਾਤ ਵੇਖੀਏ, ਅਸੀਂ ਵੇਖ ਰਹੇ ਜਿਨ੍ਹਾਂ ਦੇਸ਼ਾਂ ਦੇ ਵਿੱਚ ਜੰਗ ਨੇ ਬਰਬਾਦੀ ਲਿਖੀ, ਸੀਰੀਆ ਦਾ ਕੀ ਹਾਲ ਹੋ ਗਿਆ, ਫਲਸਤੀਨ ਦਾ ਕੀ ਹਾਲ ਹੋ ਗਿਆ, ਇਥੋਪੀਆ ਦਾ ਕੀ ਹਾਲ ਹੋਇਆ ਪਿਆ। ਔਰ ਇਸ ਜੰਗ ਤੋਂ ਰਸ਼ੀਆ ਨੇ ਵੀ ਤੋਬਾ ਕੀਤੀ, ਇਸ ਜੰਗ ਤੋਂ ਅਮਰੀਕਾ ਵੀ ਵੀਅਤਨਾਮ ਤੋਂ ਗਿਆ। ਫਿਰ ਦੂਜਾ ਤਜਰਬਾ ਜਿਹੜਾ ਅਮਰੀਕਾ ਨੂੰ ਹੋਇਆ ਉਹ ਉਹਨਾਂ ਨੂੰ ਅਫਗਾਨਿਸਤਾਨ ਦੇ ਵਿੱਚ ਹੋਇਆ। ਔਰ ਇਹ ਜੰਗ ਜਿਹੜੀ ਆ ਇਹ ਫੁੱਲ ਨਹੀਂ ਖਿਲਾਉਂਦੀ, ਇਹ ਖੋਪਰੀਆਂ, ਕਬਰਾਂ, ਸਿਵੇ ਬਾਲਦੀ ਆ। ਤੇ ਇਸ ਕਰਕੇ ਜਿਹੜੀ ਆ ਦਿਲ ਨਹੀਂ ਸੀ ਕਰਦਾ ਕਿ ਕੋਈ ਵੀ ਮੈਂ ਤੁਹਾਡੇ ਨਾਲ ਸਾਂਝ ਪਾਵਾਂ, ਪਰ ਫਿਰ ਵੀ ਇੱਕ ਰਾਬਤਾ ਬਣਾਉਣ ਵਾਸਤੇ ਮੈਂ ਤੁਹਾਡੇ ਨਾਲ ਜੁੜਿਆ। ਤੇ ਸਾਨੂੰ ਇੱਕ ਸੁਰ, ਇੱਕ ਸਹਿਜ ਰਹਿਣ ਦੀ ਲੋੜ ਆ। ਕਹਿੰਦੇ ਕਿਸੇ ਸਕੂਲ ਦੇ ਵਿੱਚ ਇੱਕ ਟੀਚਰ ਹੁੰਦਾ ਸੀ ਭੂਗੋਲ ਦਾ, ਤੇ ਉਹ ਕੀ ਕਰਦਾ ਸੀ, ਉਹ ਉਹਦੇ ਕੋਲ ਇੱਕ ਨਕਸ਼ਾ ਸੀ ਤੇ ਉਸ ਨਕਸ਼ੇ ਨੂੰ ਬਖੇਰ ਦਿੰਦਾ ਸੀ, ਖਿਲਾਰ ਦਿੰਦਾ ਸੀ ਉਹਦੇ ਟੁਕੜਿਆਂ ਟੁਕੜਿਆਂ 'ਚ, ਤੇ ਫਿਰ ਬੱਚਿਆਂ ਨੂੰ ਕਹਿੰਦਾ ਸੀ ਕਿ ਉਹਨੂੰ ਜੋੜੋ, ਪੂਰੀ ਦੁਨੀਆ ਦੇ ਦੇਸ਼ਾਂ ਨੂੰ ਤਰਤੀਬ ਵਾਈਜ਼ ਜੋੜੋ ਤੇ ਉਹਦੀ ਤਰਤੀਬ ਬਣਾਓ। ਤੇ ਆਹਿਸਤਾ ਆਹਿਸਤਾ ਉਹ ਜਿਹੜੀ ਤਰਤੀਬ ਸੀ ਉਹ ਬੱਚੇ ਬਣਾਉਂਦੇ ਰਹਿੰਦੇ ਸੀ, ਉਸ ਚੀਜ਼ 'ਤੇ ਜੁਟੇ ਰਹਿੰਦੇ ਸੀ ਤੇ ਉਹ ਤਰਤੀਬ ਨਹੀਂ ਸੀ ਬਣਦੀ, ਕਿਉਂਕਿ ਦੇਸ਼ਾਂ ਨੂੰ ਕਾਰੋਬਾਰ ਜੋੜਨਾ, ਉਹਨਾਂ ਨੂੰ ਕਰਨਾ ਇਹ ਔਖਾ ਕਾਰਜ ਸੀ। ਤੇ ਇੱਕ ਬੱਚਾ ਸੀ, ਉਹਨੇ ਸਾਰੇ ਹੀ ਜਦੋਂ ਇਹਨੂੰ ਸਿਲਸਿਲੇ ਨੂੰ ਪਲਟ ਕੇ ਵੇਖਿਆ ਉਹ ਤਸਵੀਰ ਨੂੰ, ਉਹਦੇ ਪਿੱਛੇ ਇੱਕ ਆਦਮੀ ਦੀ ਤਸਵੀਰ ਸੀ ਤੇ ਉਹਦੀ ਬੈਕ ਸਾਈਡ 'ਤੇ, ਤੇ ਉਸ ਤਸਵੀਰ ਨੂੰ ਕਹਿੰਦੇ ਜੋ ਆਦਮੀ ਦੇ ਅੰਗਾਂ ਨੂੰ ਜੋੜਨਾ ਥੋੜ੍ਹਾ ਜਿਹਾ ਆਸਾਨ ਸੀ। ਉਹ ਜਿਉਂ-ਜਿਉਂ ਆਦਮੀ ਦੇ ਅੰਗਾਂ ਨੂੰ ਜੋੜਦਾ ਗਿਆ ਤੇ ਜਦੋਂ ਆਦਮੀ ਦੀ ਤਸਵੀਰ ਮੁਕੰਮਲ ਹੋਈ ਤੇ ਉਹਨੇ ਉਹਨੂੰ ਪਲਟ ਕੇ ਵੇਖਿਆ ਤੇ ਉਹ ਸੰਸਾਰ ਦੀ ਜਿਹੜੀ ਪੂਰੇ ਨਕਸ਼ੇ ਦੇਸ਼ਾਂ ਦੀ ਤਰਤੀਬ ਸੀ ਉਹ ਵੀ ਸਾਰੀ ਜੁੜ ਗਈ। ਤੇ ਉਹ ਜਿਹੜੀ ਤਰਤੀਬ ਸੀ ਆਦਮੀ ਦੀ ਤਸਵੀਰ ਦੀ ਪਿੱਛੇ, ਉਹ ਕੁੰਜੀ ਸੀ ਇਸ ਚੀਜ਼ ਨੂੰ ਜੋੜਨ ਦੀ। ਔਰ ਸਾਡਾ ਇੱਕ ਸੁਰ ਹੋਣਾ, ਇੱਕ ਸਹਿਜ ਹੋਣਾ, ਮੁਹੱਬਤੀ ਹੋਣਾ, ਦੂਜੇ ਦਾ ਆਦਰ ਕਰਨਾ, ਸਤਿਕਾਰ ਕਰਨਾ। ਔਰ ਵੱਡਾ ਕਹਿੰਦੇ ਉਹ ਨਹੀਂ ਹੁੰਦਾ ਜਿਹੜਾ ਪੈਸਾ ਜਿਹਦੇ ਕੋਲ ਹੋਵੇ ਜਾਂ ਦੌਲਤ ਹੋਵੇ। ਵੱਡਾ ਇਨਸਾਨ ਉਹ ਹੁੰਦਾ ਵਾ ਜਿਹਦੇ ਕੋਲ ਬਹਿ ਕੇ ਤੁਹਾਨੂੰ ਕਦੀ ਵੀ ਆਪਣੇ ਛੋਟੇਪਨ ਦਾ ਅਹਿਸਾਸ ਨਾ ਹੋਵੇ, ਔਰ ਉਹੀ ਵੱਡਾ ਹੁੰਦਾ। ਸਾਡੇ ਗੁਰੂ ਸਾਹਿਬ ਸੀ, ਉਹਨਾਂ ਨੇ ਚਾਹੇ ਉਹ ਪਹਿਲੇ ਗੁਰੂ ਸੀ ਚਾਹੇ ਦਸਵੇਂ ਗੁਰੂ ਸੀ, ਆਪਦੇ ਸਿੱਖਾਂ ਨੂੰ ਬੱਚਿਆਂ ਵਾਂਗੂ ਆਪਦੇ ਨਾਲ ਲਾ ਕੇ ਰੱਖਦੇ ਸੀ ਸੀਨੇ ਨਾਲ। ਤੇ ਭਾਈ ਮਰਦਾਨਾ ਜੀ ਨੂੰ ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਆਪਣੀ, ਉਹਨਾਂ ਦਾ ਅੰਤਲਾ ਸਮਾਂ ਸੀ ਤੇ ਖੁਰਮ ਦੀਆਂ ਪਹਾੜੀਆਂ ਦੇ ਵਿੱਚ, ਜਿਹੜਾ ਕਾਰਾਕੁਰਮ ਦੀਆਂ ਪਹਾੜੀਆਂ, ਖੁਰਮ ਦਰਿਆ ਦੇ ਕੰਢੇ, ਹਾਲੇ ਕਿ ਮਰਦਾਨਾ ਜੀ ਜਿਹੜੇ ਸੀ ਗੁਰੂ ਨਾਨਕ ਸਾਹਿਬ ਨਾਲੋਂ ਤਿੰਨ ਚਾਰ ਸਾਲ ਕਹਿੰਦੇ ਵੱਡੇ ਸੀ, ਤੇ ਆਪਦੀ ਗੋਦੀ 'ਚ ਉਹਨਾਂ ਨੇ ਸਿਰ ਰੱਖ ਲਿਆ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਦਾ। ਮਰਦਾਨਾ ਜੀ ਨੇ ਕਿਹਾ ਵੀ ਬਾਬਾ ਹੁਣ ਹੋਰ ਨਹੀਂ ਤੁਰਿਆ ਜਾਂਦਾ, ਥੱਕ ਗਿਆ ਮੈਂ। ਤੇ ਗੁਰੂ ਸਾਹਿਬ ਨੇ ਕਿਹਾ ਵੀ ਆਪਦੀ ਗੋਦੀ 'ਚ ਸਿਰ ਰੱਖ ਕੇ ਵੀ ਤੂੰ ਜੇ ਥੱਕ ਗਿਆ ਨਾ ਤੇ ਹੁਣ ਇੱਥੇ ਆਰਾਮ ਕਰ ਮੇਰੀ ਗੋਦੀ ਦੇ ਵਿੱਚ। ਔਰ ਜਿਹੜੇ ਸੀ ਗੁਰੂ ਸਾਹਿਬ ਦੇ ਅੱਥਰੂ ਸੀ ਉਹਦੀ ਦਾੜ੍ਹੀ 'ਚ ਡਿੱਗਦੇ ਰਹੇ ਮਰਦਾਨਾ ਜੀ ਦੇ, ਉਹਦੇ ਵਾਲਾਂ 'ਚ ਹੱਥ ਫੇਰਦੇ ਰਹੇ, ਉਹਦੇ ਚਿਹਰੇ 'ਤੇ ਹੱਥ ਫੇਰਿਆ। ਤੇ ਬੜੀ ਇੱਕ ਦੋਸਤੀ ਸੀ ਜਿਹੜਾ ਉਹਦਾ ਕਰਕੇ ਉਹਨੂੰ ਪੁੱਛਿਆ ਭਾਈ ਜੀ ਨੂੰ, ਮਰਦਾਨਾ ਜੀ ਨੂੰ, ਕਿ ਦੱਸੋ ਤੁਹਾਡੀ ਇਸ ਜਗ੍ਹਾ ਦੇ ਉੱਤੇ ਕੋਈ ਯਾਦਗਾਰ ਬਣਵਾ ਦਿਆਂ, ਕੀ ਚਾਹੀਦਾ? ਉਹਨੇ ਕਿਹਾ ਬਾਬਾ ਇਹ ਯਾਰੀ ਜਿੰਦਾਬਾਦ ਰਹਿਣੀ ਚਾਹੀਦੀ ਆ, ਸਾਰੀ ਉਮਰ ਤੇ ਤੇਰੇ ਨਾਲ ਕੱਢਤੀ, ਔਰ ਇਹੋ ਤੋਂ ਵੱਧ ਮੈਨੂੰ ਇਸ ਝੋਲੀ ਦਾ ਜਿਹੜਾ ਤੇਰੀ ਗੋਦੀ ਦਾ ਨਿੱਘ ਆ ਇਹੋ ਹੀ ਮਿਲ ਜੇ, ਇਹ ਮੇਰੇ ਤੋਂ ਖੋਵੀਂ ਨਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਹੀ ਦੋਸਤੀ ਦੇ ਅਰਥ। ਤੇ ਗੁਰੂ ਨਾਨਕ ਸਾਹਿਬ ਨੇ ਕਦੀ ਦਿਲ ਨਹੀਂ ਛੱਡਿਆ ਔਰ ਭਾਈ ਮਰਦਾਨਾ ਜੀ ਦੀ ਇਸ ਚੀਜ਼ ਨੇ ਗੁਰੂ ਨਾਨਕ ਸਾਹਿਬ ਦੇ ਦਿਲ 'ਤੇ ਗਹਿਰਾ ਅਸਰ ਕੀਤਾ। ਔਰ ਭਾਈ ਮਰਦਾਨਾ ਜੀ ਦੀ ਉਸੇ ਦਰਿਆ ਦੇ ਕੰਢੇ ਕਬਰ ਬਣਾ ਕੇ ਉੱਥੋਂ ਦਸ ਦਿਨ ਦਾ ਪੈਂਡਾ ਮਾਰ ਕੇ ਤੇ ਜਦੋਂ ਨਨਕਾਣਾ ਸਾਹਿਬ ਆਏ ਤੇ ਇੱਥੇ ਆ ਕੇ ਫਿਰ ਭਾਈ ਮਰਦਾਨਾ ਜੀ ਦੇ ਪਰਿਵਾਰ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਦਸ ਪੰਦਰਾਂ ਦਿਨ ਦਾ ਸਮਾਂ ਗੁਜ਼ਾਰਿਆ ਔਰ ਭਾਈ ਮਰਦਾਨਾ ਜੀ ਦੀਆਂ ਗੱਲਾਂ ਕਰਦੇ ਰਹੇ। ਔਰ ਉਹ ਸਾਂਝ ਨੂੰ ਪੀਡਾ ਕਰਨ ਵਾਸਤੇ ਗੁਰੂ ਸਾਹਿਬ ਰਾਤ ਦਿਨ ਭਾਈ ਮਰਦਾਨਾ ਜੀ ਨੂੰ ਯਾਦ ਕਰਦੇ ਸੀ। ਔਰ ਜਿਹੜੀ ਸਾਡੀ, ਮੈਂ ਜਿਹੜੀ ਗੱਲ ਕਰਨ ਲੱਗਾ ਵਾਂ, ਸਾਡੇ ਦਿਲਾਂ ਦੀ ਸਾਂਝ ਜਿਹੜੀ ਆ, ਉਹ ਜਦੋਂ ਇੱਕ ਵਾਰੀ ਟੁੱਟ ਜੇ, ਤੇ ਭਗਤ ਕਬੀਰ ਜੀ ਵੀ ਕਹਿੰਦੇ ਕਿ ਪ੍ਰੇਮ ਦੇ ਧਾਗੇ 'ਚ ਇੱਕ ਵਾਰੀ ਉਹਨੂੰ ਤੋੜ ਲਈਏ ਤੇ ਦੁਬਾਰਾ ਉਹਨੂੰ ਜੋੜੀਏ ਵੀ ਤੇ ਗੰਢ ਪੈ ਜਾਂਦੀ ਆ। ਪਰ ਸਾਡੇ ਜਿਹੜੇ ਜ਼ਖਮ ਆ, ਉਹ ਸਹਿਜੇ ਸਹਿਜੇ ਉਹਨਾਂ ਨੂੰ ਜਦੋਂ ਆਰਾਮ ਆਉਂਦਾ ਵਾ, ਪਤਾ ਨਹੀਂ ਕੌਣ ਆ ਜਿਹੜਾ ਉਹਦੇ 'ਤੇ ਲਾਲ ਮਿਰਚਾਂ ਫਿਰ ਪੁੱਕ ਜਾਂਦਾ, ਫਿਰ ਉਹ ਨਸ਼ਤਰ ਨਾਲ ਕਿਸੇ ਨਾ ਕਿਸੇ ਨਾਲ ਉਹਨੂੰ ਛਿੱਲ ਜਾਂਦਾ। ਤੇ ਸਾਡੀ ਜਿਹੜੀ ਆ ਭਾਈਚਾਰਕ ਸਾਂਝ ਆ, ਉਹਦੇ ਵਿੱਚ ਉਹ ਚਾਹੇ ਕਸ਼ਮੀਰ ਹੋਵੇ, ਪੰਜਾਬ ਹੋਵੇ, ਤਾਮਿਲਨਾਡੂ ਹੋਵੇ, ਕਰਨਾਟਕ ਹੋਵੇ, ਆਂਧਰਾ ਹੋਵੇ, ਚਾਹੇ ਪੋ ਲਹਿੰਦੇ ਪੰਜਾਬ ਦੇ ਜ਼ਿਲ੍ਹੇ ਹੋਣ, ਹਰ ਥਾਂ ਹੀ ਜਿਹੜੇ ਸਾਡੇ ਗੁਰੂ ਪੀਰ ਆ, ਜੇ ਉਹਨਾਂ ਦੀਆਂ ਅਸੀਂ ਵੇਖੀਏ, ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ ਤੇ ਜਾਂ ਸਾਡੇ ਗੀਤਕਾਰ ਆ, ਸੰਗੀਤਕਾਰ, ਉਹਨਾਂ ਕੋਲ ਇੱਕ ਮੁਹੱਬਤ ਦਾ ਪੈਗਾਮ ਆ, ਉਹ ਜੋੜਦੇ ਆ, ਉਹ ਤੋੜਦੇ ਨਹੀਂ। ਔਰ ਉਹਨਾਂ ਨੇ ਉਹਨਾਂ ਦੇ ਅਗਾੜੀ ਜਿਹੜੀ ਉਹ ਤਸਵੀਰ ਪਈ ਆ, ਉਹ ਬੱਚੇ ਵਾਂਗੂ ਕਿ ਸਾਰੀ ਸੰਸਾਰ ਦੁਨੀਆ ਦਾ ਨਕਸ਼ਾ ਜੋੜਨਾ, ਤੇ ਉਸ ਨਕਸ਼ੇ ਨੂੰ ਉਹ ਆਪਦੀ ਕਲਾ ਦੇ ਨਾਲ ਜੋੜਦੇ ਆ। ਉਹਨਾਂ ਨੂੰ ਨੁਸਰਤ ਫਤਿਹ ਅਲੀ ਖਾਨ ਸਾਹਿਬ ਸੀ ਜਿਹੜੇ, ਉਹ ਇਕੱਲੇ ਪਾਕਿਸਤਾਨ ਦੇ ਕਲਾਕਾਰ ਨਹੀਂ ਸੀ, ਉਹਨਾਂ ਦੀ ਖੁਸ਼ਬੂ ਪੂਰੀ ਦੁਨੀਆ 'ਚ ਫੈਲੀ ਸੀ। ਜਿਨ੍ਹਾਂ ਨੂੰ ਉਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ, ਉਹ ਉਹ ਵੀ ਉਹਨਾਂ ਨੂੰ ਸੁਣਦੇ ਸੀ। ਇਸ ਤਰ੍ਹਾਂ ਹੀ ਜੇ ਮਾਈਕਲ ਜੈਕਸਨ ਸੀ ਤੇ ਇੱਕ ਖਿੱਤੇ ਦੇ ਨਹੀਂ ਸੀ, ਉਹ ਪੂਰੀ ਦੁਨੀਆ ਦੇ ਕਲਾਕਾਰ ਸੀ। ਅੱਜ ਮੇਰਾ ਖਿਆਲ ਉਨੀਆਂ ਤਸਵੀਰਾਂ ਮੈਂ ਚੜ੍ਹਦੇ ਪੰਜਾਬ 'ਚ ਨਹੀਂ ਵੇਖੀਆਂ ਸਿੱਧੂ ਮੂਸੇਵਾਲੇ ਦੀਆਂ, ਜਿੰਨੀਆਂ ਲਹਿੰਦੇ ਪੰਜਾਬ ਦੇ ਲੋਕ ਘਰਾਂ 'ਤੇ ਮੋਟਰਸਾਈਕਲਾਂ, ਸਕੂਟਰ, ਮੋਟਰਸਾਈਕਲਾਂ ਦੇ ਸ਼ੌਂਕ ਨਾਲ ਲਾਈ ਫਿਰਦੇ। ਸਿੱਧੂ ਮੂਸੇਵਾਲੇ ਨੂੰ ਅੱਜ ਵੀ ਯਾਦ ਕਰਦੇ ਆ। ਜਿਨ੍ਹਾਂ ਜਿਨ੍ਹਾਂ ਨੇ ਇਸ ਮੁਹੱਬਤ ਦੀ ਤੰਦ ਨੂੰ ਪੀਡੀਆਂ ਕਰਨ ਵਾਸਤੇ ਪੁਲ ਉਸਾਰੇ, ਉਸ ਬਜ਼ੁਰਗ ਨੂੰ ਵੀ ਜਿਹਨੇ ਤੁਹਾਨੂੰ ਤੋੜਨ ਦੀ ਥਾਂ ਜੋੜ ਦਿੱਤਾ, ਉਦੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ। ਤੇ ਜਿੰਨਾ ਵੀ ਹੋ ਸਕੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਤੇ ਇਹ ਤੇ ਸਰਕਾਰਾਂ ਜਾਣਦੀਆਂ ਹੋਣਗੀਆਂ ਕਿ ਜੰਗਾਂ ਕਿਉਂ ਹੁੰਦੀਆਂ, ਕਿਉਂਕਿ ਜਿਹੜੇ ਮਾਮਲੇ ਇੰਟਰਨਲ ਸਰਕਾਰਾਂ ਦੇ ਅੰਦਰ, ਇਹ ਤੇ ਸਰਕਾਰੀ ਭੇਦਾਂ ਨੂੰ ਕੋਈ ਜਾਣ ਨਹੀਂ ਸਕਦਾ ਕਿਉਂ ਇਹ ਚੀਜ਼ਾਂ ਹੁੰਦੀਆਂ, ਰੱਬ ਜਾਣੇ। ਪਰ ਜਿਹੜਾ ਸਾਡੇ ਮੀਡੀਆ ਨੇ, ਇੱਧਰ ਦੇ ਨੇ ਜਾਂ ਉੱਧਰ ਦੇ ਨੇ, ਕੁਝ ਲੋਕਾਂ ਨੇ ਕਿਰਦਾਰ ਜਿਹੜਾ ਨਿਭਾਇਆ, ਉਹ ਕਿਰਦਾਰ ਕੁਸ਼ੀ ਕੀਤੀ ਆ, ਔਰ ਜਿਹੜੀਆਂ ਭਾਵਨਾਵਾਂ ਨੂੰ ਉਹਨਾਂ ਨੇ ਮਤਲਬ ਆਪਦੀ ਜਿਹੜੀ ਗੈਰ ਜ਼ਿੰਮੇਵਾਰੀ ਦਾ ਮੁਜ਼ਾਹਰਾ ਕੀਤਾ, ਉਹ ਹਮੇਸ਼ਾ ਹੀ ਰੜਕਦਾ ਰਹੂਗਾ। ਕਿਉਂਕਿ ਚਲੋ ਜੋ ਵੀ ਹੋਵੇ, ਦੋ ਭਰਾ ਲੜ ਵੀ ਪੈਂਦੇ ਆ ਕਈ ਵਾਰੀ, ਪਰ ਉਹਨਾਂ ਦੀ ਸੱਜਣ ਛੱਡੀਏ ਰੰਗ ਸਿਉਂ ਬਹੁਤ ਬਹੁਤ ਵੀ ਆਵੇ ਕੰਮ। ਸਾਡਾ ਰੁੱਸਣਾ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਸਾਨੂੰ ਜਿਹੜਾ ਮਨਾਉਣਾ ਬਾਅਦ ਦੇ ਵਿੱਚ ਉਹ ਦਰਦਮੰਦ ਨਾ ਹੋਵੇ। ਚਲੋ ਹੋ ਜਾਂਦਾ ਵਾ, ਜਿੱਥੇ ਦੋ ਭਾਂਡੇ ਆ ਉੱਥੇ ਟਹਿਕ ਵੀ ਪੈਂਦੇ ਆ, ਕੁਝ ਵੀ ਹੋ ਜਾਂਦਾ। ਤੇ ਦੋਸਤੋ, ਮੇਰੀ ਅੱਜ ਦੀ ਜਿਹੜੀ ਇਹ ਸਾਂਝ ਆ, ਉਹ ਇਹੋ ਹੀ ਮੇਰਾ ਪੈਗਾਮ ਆ ਕਿ ਆਹ ਟਾਈਮ ਜਿਹੜਾ ਵਾ ਵਕਤ ਬੁਰਾ ਵਾ, ਇਹ ਵੀ ਲੰਘ ਜੂਗਾ, ਇਹਦਾ ਜ਼ਖਮ ਵੀ ਰੱਖ ਲਾਂਗੇ ਤਲੀ ਤੇ, ਪਰ ਇੱਕ ਆ ਕਿ ਇਸ ਸਮੇਂ ਦੇ ਵਿੱਚ ਇੱਕ ਦੂਜੇ ਨੂੰ ਜਿਹੜੇ ਤਲਵਾਰਾਂ ਦੇ ਫੱਟ ਆ ਉਹ ਤੇ ਮਿਟ ਜਾਂਦੇ ਆ, ਜਿਹੜੇ ਬੋਲਾਂ ਦੇ ਫੱਟ ਆ ਉਹ ਕਦੇ ਨਹੀਂ ਮਿਟਦੇ, ਉਹਨਾਂ ਦਾ ਦਾਗ ਕਦੀ ਨਹੀਂ ਜਾਂਦਾ। ਸੰਯਮ ਤੋਂ, ਸਹਿਜ ਤੋਂ, ਸੁਰ ਤੋਂ ਕੰਮ ਲਓ, ਧੀਰਜ ਤੋਂ ਕੰਮ ਲਓ, ਔਰ ਜਿੱਥੇ ਬਿਨਾਂ ਬੋਲਿਆਂ ਸਰ ਸਕਦਾ ਉੱਥੇ ਨਾ ਬੋਲੋ, ਔਰ ਜਿੱਥੇ ਬੋਲਣਾ ਪੈਂਦਾ ਉੱਥੇ ਬਹੁਤ ਹੀ ਸੰਯਮ ਤੇ ਧੀਰਜ ਨਾਲ ਉਹਨੂੰ ਬੋਲਿਆ ਜਾਵੇ ਤਾਂ ਕਿ ਸ਼ਬਦਾਂ ਦੀ ਕੁੜੱਤਣ ਆ ਜਿਹੜੀ ਉਹ ਨਾ ਰਵੇ। ਕਿਉਂਕਿ ਜਿਹੜਾ ਕੋਈ ਵੀ ਆ ਸੰਸਾਰ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਆਤੰਕਵਾਦੀ ਜਾਂ ਕੋਈ ਵੀ ਆ, ਆਤੰਕ ਤੇ ਉਹਨੇ ਕਦੀ ਕੁਝ ਨਹੀਂ ਸਵਾਰਿਆ ਕਿਸੇ ਦਾ। ਔਰ ਪੰਜਾਬ ਨੇ ਆਤੰਕ ਦਾ ਜਿੰਨਾ ਦਰਦ ਹੰਢਾਇਆ ਉਹ ਕੌਣ ਜਾ ਸਕਦਾ, ਜਾਣ ਸਕਦਾ। ਇਸੇ ਤਰ੍ਹਾਂ ਦੁਨੀਆ ਦੇ ਹੋਰ ਮੁਲਕ ਵੀ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਹੰਢਾਇਆ। ਮੈਂ ਉਸ ਚੀਜ਼ ਦੀ ਨਿਖੇਧੀ ਕਰਦਾ ਜਿੱਥੇ ਵੀ ਕਿਸੇ ਦਾ ਖੂਨ ਖੂਨ ਡੋਲ੍ਹਿਆ ਜਾਂਦਾ। ਗੁਰੂ ਨਾਨਕ ਸਾਹਿਬ ਤੇ ਕਹਿੰਦੇ, ਜੇ ਜਰਾ ਦੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵਨ ਮਾਨਸ ਤਿਨ ਕਿਉ ਨਿਰਮਲ ਚੀਤ। ਤੇ ਜੇ ਅਸੀਂ ਕਿਸੇ ਨੂੰ ਮਾਰਦੇ ਹਾਂ ਤੇ ਖੁਸ਼ ਹੁੰਦੇ ਹਾਂ, ਖੂਨ ਪੀਂਦੇ ਹਾਂ, ਖੂਨ ਡੋਲ੍ਹਦੇ ਹਾਂ, ਤੇ ਸਾਡੇ ਮਨ ਕਦੀ ਨਿਰਮਲ ਨਹੀਂ ਰਹਿ ਸਕਦੇ। ਤੇ ਸਾਨੂੰ ਇਸ ਚੀਜ਼ ਨੂੰ ਬਚਾ ਕੇ ਰੱਖਣਾ ਪਊਗਾ ਹਮੇਸ਼ਾ ਹੀ, ਤੇ ਸਾਹਮਣੇ ਵਾਲੇ ਦੀ ਕਦਰ ਕਰਨੀ ਪਊਗੀ, ਉਹਦੀਆਂ ਭਾਵਨਾਵਾਂ ਦੀ, ਜਿਵੇਂ ਚਾਹੇ ਉਹ ਇਨਸਾਨ ਹੋਵੇ, ਚਾਹੇ ਉਹ ਹੈਵਾਨ ਹੋਵੇ, ਕੁਝ ਵੀ ਹੋਵੇ। ਇਹ ਅੱਜ ਮੇਰਾ ਛੋਟਾ ਜਿਹਾ ਇੱਕ ਜਜ਼ਬਾਤੀ ਜਿਹਾ ਸੁਨੇਹਾ ਵਾ, ਇੱਕ ਪੈਗਾਮ ਆ ਕਿ ਜੋ ਵੀ ਆ ਇਸ ਬੁਰੇ ਵਕਤ ਦੇ ਵਿੱਚ ਸੰਯਮ ਤੋਂ, ਸਹਿਜ ਤੋਂ ਕੰਮ ਲਿਆ ਜਾਵੇ, ਤੇ ਤਾਂ ਕਿ ਕੱਲ੍ਹ ਨੂੰ ਸਾਡੀ ਮੁਹੱਬਤ ਦਾ, ਸਾਡੀ ਦਾ ਰਸਤਾ ਜਿਹੜਾ ਵਾ ਉਹ ਖੁੱਲ੍ਹਾ ਰਵੇ। ਔਰ ਜੰਮੀ ਬਰਫ਼ ਆ ਜਿਹੜੀ ਇਹ ਇੱਕ ਦਿਨ ਤੇ ਪਿਘਲਣੀ ਆ, ਔਰ ਇਹ ਜਦੋਂ ਪਿਘਲੇ ਤੇ ਮਨ ਦੇ ਵਿੱਚ ਕੋਈ ਮਲਾਲ ਨਾ ਰਵੇ। ਤੇ ਦੋਸਤੋ, ਅੱਜ ਤੁਹਾਡੀ ਸੁਹਿਰਦਤਾ ਦੀ ਲੋੜ ਆ, ਸਾਰਿਆਂ ਦੀ ਸੋਚਣ ਦੀ ਲੋੜ ਆ। ਤੇ ਤੁਸੀਂ ਜਿਨ੍ਹਾਂ ਦੇ ਹੱਥਾਂ 'ਚ ਅੱਜ ਮੋਬਾਈਲ ਆ, ਬਿਹਤਰ ਫੈਸਲਾ ਕਰ ਸਕਦੇ ਜੇ। ਤੇ ਕਦੀ ਵੀ ਕਿਸੇ ਚੀਜ਼ ਨੂੰ ਲੈ ਕੇ ਕਾਹਲੇ ਨਾ ਪਿਓ, ਜਿਸ ਤਰ੍ਹਾਂ ਕਿ ਮੀਡੀਆ ਅੱਜ ਕੱਲ੍ਹ ਦਿਖਾ ਰਿਹਾ। ਉਹਨਾਂ ਹੀ ਪੱਤਰਕਾਰਾਂ ਨੂੰ ਸੁਣੋ ਜਿਨ੍ਹਾਂ 'ਤੇ ਤੁਹਾਨੂੰ ਵਿਸ਼ਵਾਸ ਆ, ਔਰ ਹਰ ਖਬਰ ਨੂੰ ਆਪਦੀ ਦਿਲ ਦੀ ਤਲੀ 'ਤੇ ਰੱਖ ਕੇ ਵੇਖੋ ਵੀ ਇਹ ਇਸ ਤਰ੍ਹਾਂ ਹੋ ਸਕਦੀ ਸੀ ਕਿ ਨਹੀਂ ਹੋ ਸਕਦੀ, ਕਿਉਂਕਿ ਤੁਹਾਡਾ ਦਿਲ ਹੀ ਬਹੁਤ ਸਾਰੀਆਂ ਚੀਜ਼ਾਂ ਦਾ ਜਵਾਬ ਦੇ ਦਿੰਦਾ। ਦੋਸਤੋ, ਜੇ ਮੈਂ ਕੋਈ ਗਲਤ ਕਹਿ ਗਿਆ ਵਾਂ ਤਾਂ ਉਹਦੀ ਮੈਂ ਖਿਮਾ ਮੰਗਦਾ। ਜਿੱਥੇ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ 'ਚ ਵੇਖ ਰਹੇ ਜੇ, ਮੈਂ ਸਾਰਿਆਂ ਨੂੰ ਅਮਨ ਦਾ, ਸ਼ਾਂਤੀ ਦਾ ਪੈਗਾਮ ਦਿੰਦਾ ਔਰ ਕਾਮਨਾ ਕਰਦਾ ਕਿ ਇਹ ਬੁਰੇ ਦਿਨ ਵੀ ਜਿਹੜੇ ਆ ਉਹ ਸਹਿਜ ਭਾਵਨਾ ਨਿਕਲ ਜਾਣ ਔਰ ਪੂਰਾ ਸੰਸਾਰ ਆ ਜਿਹੜਾ ਉਹ ਸ਼ਾਂਤੀ ਦੀ ਜਿਹੜੀ ਆ ਉਹ ਆਪਣੀ ਉਹਨੂੰ ਮਾਣੇ, ਤੇ ਸਾਡੇ ਬੱਚੇ ਸਲਾਮਤ ਰਹਿਣ, ਸਾਡੀਆਂ ਮਾਵਾਂ ਸਲਾਮਤ ਰਹਿਣ, ਸਾਡੇ ਪਿਓ ਸਲਾਮਤ ਰਹਿਣ, ਉਹਨਾਂ ਸੁਹਾਗਣਾਂ ਦੇ ਸੁਹਾਗ ਸਲਾਮਤ ਰਹਿਣ, ਭੈਣਾਂ ਦੇ ਵੀਰ ਸਲਾਮਤ ਰਹਿਣ, ਜਿਨ੍ਹਾਂ ਨੇ ਅਰਦਾਸਾਂ ਕਰ ਕਰਕੇ ਖੂਹਾਂ ਟੋਭਿਆਂ 'ਚ ਪੈ ਪੈ ਤੇ ਆਪਣੇ ਵੀਰਾਂ ਲਈ ਮੰਗੀਆਂ ਸੀ ਦੁਆਵਾਂ। ਸਾਰੇ ਸੰਸਾਰ ਲਈ ਮੈਂ ਦੁਆ ਕਰਦਾ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਇਹੀ ਪੈਗਾਮ ਆ ਕਿ ਸੰਯਮ ਸਹਿਜ ਤੋਂ ਕੰਮ ਲਿਆ ਜਾਵੇ ਤੇ ਜਿੰਦਾਬਾਦ ਰਹੋ, ਖੁਸ਼ ਰਹੋ, ਆਬਾਦ ਰਹੋ। ਇਹੀ ਮੇਰਾ ਸੁਨੇਹਾ।